ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਅਨੰਦ ਰਾਜ ਸੁਖ ਭੁਗਵੈ। ਹਰ ਸਿਮਰਤ ਬਿਨਸੈ ਸਭ ਦੁਖ। ਮਾਈ ਮੇਰੇ ਮਨ ਕੋ ਸੁਖ, ਕੋਟ ਅਨੰਦ ਰਾਜ ਸੁਖ ਭੁਗਵੈ। ਹਰ ਸਿਮਰਤ ਬਿਨਸੈ ਸਭ ਦੁਖ। ਰਹਾਉ। ਕੋਟ ਜਨਮ ਕੇ ਕਿਲਬਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰ ਜਾਤ ਹਰ ਹਰਿ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਚੌਰ ਤਖਤ ਛਤਰ ਤਥਾ ਵਕਤ ਦੇ ਮਾਲਕ ਕਲਯੁਗ ਦੇ ਅਵਤਾਰ ਵਰਤਮਾਨ ਗਿਆਨ ਗੁਰੂ ਜਾਗਦੀ ਜੋਤ ਬਾਣੀ ਕੇ ਬੋਹਿਥ ਧੰਨ ਧੰਨ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਪਿਆਰੀ ਗੋਦ ਵਿੱਚ ਬੈਠ ਕਰਕੇ ਸਤਿਗੁਰਾਂ ਦੇ ਸ਼ਬਦ ਅਤੇ ਨਾਮ ਰੂਪੀ ਚਰਨਾਂ ਦੇ ਨਾਲ ਜੁੜ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਆਪਾਂ ਸਫਲਾ ਕਰ ਰਹੇ ਹਾਂ। ਉਮਰ ਸੋਈ ਵਿੱਚ ਲੇਖੇ ਜੋ ਯਾਦ ਸਾਈਂ ਦੀ ਗੁਜਰੇ ਪੈਂਦੀ ਮੁਜਰੇ। ਉਹੀ ਸਵਾਸ, ਉਹੀ ਸਮਾਂ, ਉਹੀ ਸਰੀਰ ਪਵਿੱਤਰ ਹੈ, ਸਫਲ ਹੈ, ਜੋ ਆਪਣੇ ਮਾਲਕ ਦੇ ਸ਼ੁਕਰਾਨੇ। ਕਬੀਰ ਸਾਹਿਬ ਜੀ ਨੇ ਤਾਂ ਇਥੋਂ ਤੱਕ ਛੋਟ ਦਿੱਤੀ ਹੈ ਕਿ ਏਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਤੇ ਜੋ ਕੀਨੇ ਸੋ ਲਾਭ। ਇੰਨੀ ਛੋਟ ਦੇਣ ਦਾ ਉਹਨਾਂ ਦਾ ਮਕਸਦ ਇਹ ਸੀ ਕਿ ਇਹ ਕਾਰਜ ਕਰਨਾ ਜ਼ਰੂਰ ਹੈ ਰੋਜ਼, ਬੇਸ਼ੱਕ ਤੁਸੀਂ ਅੱਧੀ ਘੜੀ ਦਾ ਵੀ ਅੱਧਾ ਹਿੱਸਾ ਕਰੋ, ਨਹੀਂ ਘੰਟਾ ਕਰ ਸਕਦੇ ਕੋਈ ਗੱਲ ਨਹੀਂ, ਅੱਧਾ ਘੰਟਾ ਵੀ ਨਹੀਂ ਕਰ ਸਕਦੇ ਕੋਈ ਗੱਲ ਨਹੀਂ, ਜੇ ਅੱਧੀ ਘੜੀ 15 ਮਿੰਟ ਵੀ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ। ਆਧੀ ਹੂੰ ਤੇ ਆਧ ਅੱਜ ਦੇ ਟਾਈਮ ਟੇਬਲ ਘੜੀਆਂ ਦੇ ਹਿਸਾਬ ਨਾਲ ਕੇਵਲ 7.5 ਮਿੰਟ ਬਣਦੇ ਆ। ਆਧੀ ਹੂੰ ਤੇ ਆਧ। ਤੇ ਇੰਨਾ ਕੁ ਸਮਾਂ ਤੇ ਤੁਸੀਂ ਮਾਲਕ ਦਾ ਸ਼ੁਕਰਾਨਾ ਕਰ ਲਿਆ ਕਰੋ, ਜਿਸ ਮਾਲਕ ਦੀਆਂ ਦਿੱਤੀਆਂ ਦਾਤਾਂ ਅਸੀਂ ਵਰਤ ਰਹੇ ਹਾਂ, ਜਿਸ ਦੇ ਦਿੱਤੇ ਹੋਏ ਸੁੱਖ ਸਾਧਨ ਅਸੀਂ ਵਰਤ ਕੇ ਆਪਣੇ ਜੀਵਨ ਨੂੰ ਜਿਉ ਰਹੇ ਹਾਂ। ਕੋਈ ਬੜੀ ਸ਼ਾਨ ਨਾਲ ਜਿਉ ਰਿਹਾ ਹੈ, ਕੋਈ ਗੁਜ਼ਾਰੇ ਮਾਫਕ ਜਿਉ ਰਿਹਾ ਹੈ, ਕੋਈ ਮੁਸ਼ਕਲ ਨਾਲ ਜਿਉ ਰਿਹਾ ਹੈ, ਪਰ ਜਿਉਂਦੇ ਸਾਰੀ ਉਸ ਮਾਲਕ ਨੇ ਐਸਾ ਪ੍ਰਬੰਧ ਕੀਤਾ ਹੈ, ਸਭਨਾ ਉੱਪਰ ਨਦਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਹੈ ਘਨੇਰੀ।
ਕਿਸੇ ਕੋਲ ਦਾਤ ਵੱਧ ਹੈ, ਕਿਸੇ ਕੋਲ ਘੱਟ ਹੈ, ਪਰ ਦਾਤਾਂ ਤੇ ਸਾਰਿਆਂ ਕੋਲ ਹੀ ਹਨ। ਇਸ ਲਈ ਸਾਰਿਆਂ ਨੂੰ ਸ਼ੁਕਰਾਨੇ ਵਿੱਚ ਜੁੜਨਾ ਚਾਹੀਦਾ। ਆਓ ਅੱਜ ਦੇ ਪਾਵਨ ਪਵਿੱਤਰ ਸ੍ਰੀ ਮੁਖ ਵਾਕ ਦੇ ਸੰਖੇਪ ਸ਼ਬਦਾਂ ਵਿੱਚ ਸੀਮਤ ਸਮੇਂ ਵਿੱਚ ਆਪਾਂ ਰੋਜ਼ ਵਿਚਾਰ ਕਰਦੇ ਹਾਂ। ਇੱਕ ਵਾਰੀ ਲਗਾਓ ਸਾਰੇ ਆਪੋ ਆਪਣੀ ਹਾਜ਼ਰੀ। ਜੋ ਵੀ ਸੋਸ਼ਲ ਮੀਡੀਆ ਤੇ ਦੇਸ਼ ਵਿਦੇਸ਼ ਵਿੱਚ ਤੇ ਗੁਰੂ ਦਰਬਾਰ ਵਿੱਚ ਹਾਜ਼ਰ ਸੰਗਤਾਂ ਨੇ, ਇੱਕ ਵਾਰੀ ਕਰੋ ਰਸਨਾ ਪਵਿੱਤਰ, ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ। ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਹੀ ਰਹਾਉ ਦੀਆਂ ਪੰਕਤੀਆਂ ਹਨ। ਇਸ ਵਾਸਤੇ ਗੁਰੂ ਸਾਹਿਬ ਫਰਮਾਉਂਦੇ ਨੇ, ਮਾਈ ਮੇਰੇ ਮਨ ਕੋ ਸੁਖ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਮਾਈ ਸ਼ਬਦ ਕਈ ਵਾਰੀ ਆਇਆ ਔਰ ਇਹ ਮਾਈ ਦੋ ਤਿੰਨ ਸੰਦਰਭਾਂ ਵਿੱਚ ਆਇਆ। ਜਿਵੇਂ ਮਾਈ ਦੀ ਵਿਆਖਿਆ ਵਿੱਚ ਅਸੀਂ ਇਹਦਾ ਅਰਥ ਮਾਂ ਵੀ ਕਰ ਸਕਦੇ ਹਾਂ, ਮਾਤਾ, ਮਾਂ। ਮਾਈ ਭਾਈ ਦੀ ਜਗ੍ਹਾ ਤੇ ਵੀ ਵਰਤਿਆ। ਵੱਡੇ ਭਰਾ ਨੂੰ ਵੀ ਆਪਾਂ ਮਾਂ ਦਾ ਦਰਜਾ ਦਿੰਦੇ ਹਾਂ, ਪਿਓ ਦਾ ਦਰਜਾ ਦਿੰਦੇ ਹਾਂ। ਜਦੋਂ ਮਾਤਾ ਪਿਤਾ ਪਰਿਵਾਰ ਵਿੱਚ ਨਾ ਰਹਿਣ ਤਾਂ ਫਿਰ ਸਾਰੀ ਜ਼ਿੰਮੇਵਾਰੀ ਵੱਡੇ ਭਰਾ ਦੇ ਸਿਰ ਤੇ ਆ ਜਾਂਦੀ ਹੈ, ਵੱਡੇ ਪੁੱਤਰ ਦੇ ਸਿਰ ਤੇ ਆ ਜਾਂਦੀ ਹੈ। ਅੰਤਮ ਅਰਦਾਸ ਵੇਲੇ ਦਸਤਾਰਬੰਦੀ ਦਾ ਮਤਲਬ ਹੀ ਇਹ ਕਿ ਲੈ ਬਈ ਕਾਕਾ, ਅੱਜ ਤੋਂ ਸਾਰੀ ਜ਼ਿੰਮੇਵਾਰੀ ਪਰਿਵਾਰ ਦੀ ਤੇਰੀ ਹੈ। ਇਸ ਲਈ ਮਾਈ ਸ਼ਬਦ ਭਾਈ ਦੀ ਜਗ੍ਹਾ ਤੇ ਵੀ ਵਰਤਿਆ, ਮਾਈ ਸ਼ਬਦ ਸੰਤਾਂ ਲਈ ਵੀ ਵਰਤਿਆ, ਮਾਈ ਸ਼ਬਦ ਗੁਰੂ ਸਾਹਿਬਾਨ ਵਾਸਤੇ ਵੀ ਗੁਰਬਾਣੀ ਵਿੱਚ ਵਰਤਿਆ। ਮਾਈ ਮੇਰੇ ਮਨ ਕੋ ਸੁਖ।
ਹੇ ਮਾਤਾ ਪਿਤਾ ਰੂਪ ਸਤਿਗੁਰੂ ਜੀ, ਹੇ ਮਾਤਾ ਪਿਤਾ ਰੂਪ ਮੇਰੇ ਵੱਡੇ ਭਰਾ, ਭਾਵ ਸੰਤ ਸਰੂਪ ਮੇਰੇ ਵੱਡੇ ਭਰਾਵੋ, ਤੁਸੀਂ ਜਿਸ ਮੰਜ਼ਿਲ ਤੇ ਪਹੁੰਚੇ ਹੋ, ਮੈਂ ਹਾਲੇ ਪਹੁੰਚਣ ਦੀ ਆਸ ਵਿੱਚ ਹਾਂ, ਪਰ ਜਿਸ ਆਨੰਦ ਵਿੱਚ, ਸੁੱਖ ਵਿੱਚ ਤੁਸੀਂ ਜਾ ਕੇ ਟਿਕੇ ਹੋ, ਮਾਈ ਮੋਹਿ ਪ੍ਰੀਤਮ ਦੇਹੋ ਮਿਲਾਈ, ਮੈਨੂੰ ਵੀ ਉਸ ਪ੍ਰੀਤਮ ਪਿਆਰੇ ਤੱਕ ਪਹੁੰਚਾ ਦਿਓ। ਮੈਂ ਕੇਵਲ ਮਾਈ ਦੇ ਪ੍ਰਕਰਨ ਦੀ ਵਿਆਖਿਆ ਕਰ ਰਿਹਾ। ਅੱਜ ਦੇ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਸਾਨੂੰ ਸਾਰਿਆਂ ਨੂੰ ਤੇ ਸੰਤ ਜਨਾਂ ਨੂੰ ਦੱਸਦੇ ਹਨ ਕਿ ਮਾਈ ਮੇਰੇ ਮਨ ਕੋ ਸੁਖ, ਹੁਣ ਮੇਰੇ ਮਨ ਵਿੱਚ ਐਸਾ ਸੁੱਖ ਆ ਗਿਆ, ਮੇਰਾ ਮਨ ਐਸੀ ਸੁੱਖ ਅਵਸਥਾ ਵਿੱਚ ਪਹੁੰਚ ਗਿਆ ਕਿ ਜਿਸ ਸੁੱਖ ਦਾ ਕੋਈ ਜਵਾਬ ਹੀ ਨਹੀਂ, ਕੋਈ ਮੁਕਾਬਲਾ ਹੀ ਨਹੀਂ, ਜਿਸ ਸੁੱਖ ਦੀ ਕੋਈ ਮਿਸਾਲ ਹੀ ਨਹੀਂ ਦਿੱਤੀ ਜਾ ਸਕਦੀ ਕਿ ਜਿਹੜਾ ਸੁੱਖ ਮੈਂ ਇਸ ਵੇਲੇ ਭੋਗ ਰਿਹਾ ਉਹ ਹੈ ਫਲਾਣੇ ਸੁੱਖ ਵਰਗਾ। ਦੁਨੀਆ ਵਿੱਚ ਉਹਦੀ ਕੋਈ ਮਿਸਾਲ ਨਹੀਂ। ਉਹ ਹੈ ਆਤਮਿਕ ਸੁੱਖ, ਉਹ ਹੈ ਆਤਮਿਕ ਆਨੰਦ। ਇਸ ਨੂੰ ਪਰਮਾਨੰਦ ਵੀ ਕਿਹਾ ਬਾਣੀ 'ਚ, ਇਸ ਨੂੰ ਮਹਾਸੁੱਖ ਵੀ ਕਿਹਾ, ਇਸ ਨੂੰ ਆਤਮਿਕ ਸੁੱਖ ਵੀ ਕਿਹਾ। ਤੋ ਐਸਾ ਸੁੱਖ ਮੈਨੂੰ ਪ੍ਰਾਪਤ ਹੋਇਆ, ਕਿਉਂਕਿ ਸੁੱਖ ਇੱਥੇ ਸੱਸੇ ਨੂੰ ਔਂਕੜ ਤੇ ਲੱਗਣਾ ਹੀ ਹੈ, ਪਰ ਇੱਥੇ ਖੱਖੇ ਨੂੰ ਵੀ ਔਂਕੜ ਹੈ। ਖੱਖੇ ਨੂੰ ਔਂਕੜ ਵਾਲਾ ਜਿਹੜਾ ਸੁੱਖ ਹੈ ਨਾ, ਉਹ ਕਿਸੇ ਖਾਸ ਸੁੱਖ ਦਾ ਸੰਦੇਸ਼ ਦਿੰਦਾ, ਕਿਸੇ ਇੱਕ ਸੁੱਖ ਦਾ ਸੰਦੇਸ਼ ਦਿੰਦਾ ਕਿ ਮੈਨੂੰ ਇੱਕ ਐਸਾ ਸੁੱਖ ਆਨੰਦ ਪ੍ਰਾਪਤ ਹੋ ਗਿਆ ਕਿ ਉਹਦੇ ਮੁਕਾਬਲੇ ਵਿੱਚ ਕੋਟ ਆਨੰਦ ਰਾਜ ਸੁਖ ਭੁਗਵੈ। ਕਹਿੰਦੇ ਭਾਵੇਂ ਕਰੋੜਾਂ ਰਾਜ ਮਿਲ ਜਾਣ, ਕਰੋੜਾਂ ਦੁਨਿਆਵੀ ਆਨੰਦ ਮਿਲ ਜਾਣ, ਪਰ ਉਹ ਰਲ ਕੇ ਵੀ ਉਸ ਸੁੱਖ ਦਾ ਮੁਕਾਬਲਾ ਨਹੀਂ ਕਰ ਸਕਦਾ। ਹੁਣ ਮੇਰੇ ਮਨ ਵਿੱਚ ਹੈ ਕਰੋੜਾਂ ਆਨੰਦ ਤੇ ਕਰੋੜਾਂ ਰਾਜ ਸੁੱਖਾਂ ਦੀ ਪ੍ਰਾਪਤੀ ਵਰਗਾ ਸੁੱਖ ਮੈਨੂੰ ਮਿਲ ਗਿਆ ਹੈ। ਹਰ ਸਿਮਰਤ ਬਿਨਸੈ ਸਭ ਦੁੱਖ, ਕਿਉਂਕਿ ਮੈਂ ਵਾਹਿਗੁਰੂ ਦਾ ਸਿਮਰਨ ਕੀਤਾ, ਮੈਂ ਉਸ ਗੋਬਿੰਦ ਦਾ ਨਾਮ ਜਪਿਆ, ਮੈਂ ਉਸ ਰਾਮ ਨਾਮ ਨੂੰ ਸਿਮਰਿਆ। ਦੇਖ ਸਰੂਪ ਹਰ ਸਿਮਰਤ ਬਿਨਸੈ ਸਭ ਦੁੱਖ। ਵਾਹਿਗੁਰੂ ਦੇ ਨਾਮ ਸਿਮਰਨ ਦਾ ਸਦਕਾ ਮੇਰੇ ਸਾਰੇ ਦੁੱਖ ਕੱਟੇ ਗਏ। ਆਮ ਤੌਰ ਤੇ ਚਾਰ ਦੁੱਖ ਵੱਡੇ ਮੰਨੇ ਨੇ ਸੰਸਾਰ ਵਿੱਚ, ਜਿਨ੍ਹਾਂ ਦਾ ਜ਼ਿਕਰ ਗੁਰੂ ਨਾਨਕ ਸਾਹਿਬ ਜੀ ਆਪਣੀ ਬਾਣੀ 'ਚ ਕਰਦੇ ਨੇ। ਕਹਿੰਦੇ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਕਹਿੰਦੇ ਇਹ ਚਾਰ ਵੱਡੇ ਦੁੱਖ ਹੈ ਸੰਸਾਰ ਵਿੱਚ। ਬਿਰਹਾ ਦਾ ਦੁੱਖ, ਵਿਛੋੜੇ ਦਾ ਦੁੱਖ, ਚਾਹੇ ਵਿਛੋੜਾ ਕਿਸੇ ਕਿਸਮ ਦਾ ਵੀ ਹੋ ਸਕਦਾ, ਕਿਸੇ ਪੱਧਰ ਦਾ ਵੀ ਹੋ ਸਕਦਾ। ਵਿਛੋੜੇ ਦਾ ਦੁੱਖ ਬੜਾ ਮਹਾਨ ਦੁੱਖ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ। ਭੁੱਖ ਦਾ ਦੁੱਖ ਵੀ ਬਹੁਤ ਵੱਡਾ ਹੈ। ਕਹਿੰਦੇ ਭੁੱਖ ਦਾ ਦੁੱਖ ਮੌਤ ਨਾਲੋਂ ਵੀ ਬੁਰਾ ਹੈ। ਕਈ ਵਾਰੀ ਭੁੱਖ ਦੇ ਦੁੱਖ ਤੋਂ ਤੰਗ ਆਣ ਕੇ ਲੋਕੀ ਮੌਤ ਨੂੰ ਗਲ ਲਾ ਲੈਂਦੇ ਨੇ। ਆ ਸਾਡੇ ਕਿਸਾਨ ਭਰਾ ਭੁੱਖ ਦੇ ਦੁੱਖ ਤੋਂ ਹੀ ਖੁਦਕਸ਼ੀਆਂ ਕਰ ਰਹੇ ਨੇ। ਰੋਜ਼ ਕੋਈ ਨਾ ਕੋਈ ਕਿਤੇ ਦਰਖਤ ਨਾਲ ਲਟਕਿਆ ਹੁੰਦਾ। ਅੱਜ ਕੱਲ੍ਹ ਚੱਲ ਰਿਹਾ ਅੰਦੋਲਨ, ਕਿਸਾਨ ਅੰਦੋਲਨ, ਇਹ ਵੀ ਭੁੱਖ ਦੇ ਦੁੱਖ ਕਰਕੇ ਹੀ ਸ਼ੁਰੂ ਹੋਇਆ। ਤੇ ਆਉਣ ਵਾਲੇ ਭੁੱਖ ਦੇ ਦੁੱਖ ਤੋਂ ਡਰ ਕੇ ਜਾਂ ਉਹ ਸਮੇਂ ਨੂੰ ਟਾਲਣ ਵਾਸਤੇ ਇਹ ਅੰਦੋਲਨ ਕੀਤਾ ਜਾ ਰਿਹਾ, ਕਿਉਂਕਿ ਭੁੱਖ ਦਾ ਦੁੱਖ ਬਹੁਤ ਭਿਆਨਕ ਦੁੱਖ ਹੈ। ਬਾਬਾ ਫਰੀਦ ਸਾਹਿਬ ਜੀ ਦਾ ਇੱਕ ਸ਼ਲੋਕ ਹੈ, ਭਾਵੇਂ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਪਰ ਉਹਨਾਂ ਦੇ ਨਾਮ ਹੇਠ ਛਪਿਆ। ਕਹਿੰਦਾ, ਫਰੀਦਾ ਮੌਤੋਂ ਭੁੱਖ ਬੁਰੀ। ਕਹਿੰਦੇ ਮੌਤ ਨਾਲੋਂ ਭੁੱਖ ਦਾ ਦੁੱਖ ਬਹੁਤ ਬੁਰਾ ਹੈ। ਰਾਤੀ ਸੁੱਤੇ ਖਾ ਕੇ ਦਿਨੇ ਫੇਰ ਖੜੀ। ਇਹ ਕਿੱਡਾ ਵੱਡਾ ਦੁੱਖ ਹੈ। ਰਾਤ ਨੂੰ ਬੰਦਾ ਰੱਜ ਕੇ ਖਾ ਕੇ ਸੌਂਦਾ, ਰਾਤ ਸੌਣਾ ਹੀ ਹੈ, ਕਿਹੜਾ ਕੰਮ ਕਰਨਾ। ਸਵੇਰੇ ਉੱਠਦਿਆਂ ਸਾਰ ਫੇਰ ਬੈੱਡ ਟੀ, ਬ੍ਰੇਕਫਾਸਟ ਤਿਆਰ ਹੋਣਾ ਚਾਹੀਦਾ, ਮਿਲਣਾ ਚਾਹੀਦਾ। ਜੇ ਸਵੇਰੇ ਨਾਸ਼ਤਾ ਕਰ ਲਿਆ, ਦੁਪਹਿਰੇ ਫੇਰ, ਜੇ ਦੁਪਹਿਰੇ ਲੰਚ ਕਰ ਲਿਆ ਤੇ ਰਾਤ ਨੂੰ ਫੇਰ। ਤੋ ਕਿੱਡਾ ਵੱਡਾ ਇਹ ਦੁੱਖ ਹੈ। ਤੇ ਜਿਹਨੂੰ ਇੱਕ ਟਾਈਮ, ਤਿੰਨ ਟਾਈਮ ਖਾਣ ਵਾਲੇ ਨੂੰ ਇੱਕ ਟਾਈਮ ਵੀ ਨਾ ਮਿਲੇ, ਉਹਦੇ ਵਾਸਤੇ ਤੇ ਬਹੁਤ ਮੁਸ਼ਕਲ ਹੈ, ਬਹੁਤ ਵੱਡਾ ਦੁੱਖ ਹੈ। ਤਾਂ ਹੀ ਸਿਆਣਿਆਂ ਨੇ ਇਹ ਗੱਲ ਆਖੀ ਕਿ ਫਰੀਦਾ ਮੌਤੋਂ ਭੁੱਖ ਬੁਰੀ, ਰਾਤੀ ਸੁੱਤੇ ਖਾ ਕੇ ਦਿਨੇ ਫੇਰ ਖੜੀ। ਤੋ ਦੁੱਖ ਵਿਛੋੜਾ ਇੱਕ ਦੁੱਖ ਭੂਖ, ਇਉਂ ਵਿਛੋੜੇ ਦਾ ਦੁੱਖ ਤੇ ਭੁੱਖ ਦਾ ਦੁੱਖ ਇਹ ਬਹੁਤ ਮਹਾਨ ਹੈ। ਭੁੱਖ ਦੇ ਦੁੱਖ ਤੋਂ ਤੰਗ ਆਣ ਕੇ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਸਾਥੀ ਸਿੱਖਾਂ ਨੇ ਕਿਹਾ, ਮਹਾਰਾਜ ਕਿਲ੍ਹਾ ਖਾਲੀ ਕਰਕੇ ਆਪਾਂ ਹੁਣ ਇੱਥੋਂ ਨਿਕਲ ਚੱਲੀਏ, ਕਿਉਂਕਿ ਅੰਦਰ ਖਾਣ ਪੀਣ ਨੂੰ ਬਚਿਆ ਕੁਛ ਨਹੀਂ, ਤੇ ਅਸੀਂ ਤੇ ਭੁੱਖ ਦੇ ਦੁੱਖ ਨਾਲ ਵੇਖੋ ਬਿਮਾਰ ਹੋ ਗਏ ਹਾਂ, ਕਮਜ਼ੋਰ ਹੋ ਗਏ ਹਾਂ। ਕਈ ਇਸ ਦੁੱਖ ਦੇ ਨਾਲ ਅਕਾਲ ਚਲਾਣਾ ਵੀ ਕਰ ਗਏ ਨੇ, ਤੇ ਹੋਰ ਕਿੰਨਾ ਸਮਾਂ ਇਹ ਦੁੱਖ ਆਪਾਂ ਝੱਲ ਸਕਦੇ ਹਾਂ ਕਿ ਅੰਦਰ ਭੁੱਖ ਨਾਲ ਮਰਨ ਨਾਲੋਂ ਆਪਾਂ ਬਾਹਰ ਲੜ ਕੇ ਸ਼ਹੀਦ ਹੋ ਜਾਈਏ ਤੇ ਉਹ ਚੰਗਾ, ਜਾਂ ਕਿਸੇ ਦੂਜੀ ਜਗ੍ਹਾ ਪਹੁੰਚ ਕੇ 4 ਦਿਨ ਸੁੱਖ ਦੇ ਭੋਗ ਲਵਾਂਗੇ। ਤੋ ਭੁੱਖ ਦੇ ਦੁੱਖ ਤੋਂ ਤੰਗ ਆਣ ਕੇ ਹੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲਸੇ ਦੇ ਕਹਿਣ ਤੇ ਗੁਰੂ ਜੀ ਨੇ ਖਾਲੀ ਕਰਵਾਇਆ। ਦੂਸਰੀ ਮਿਸਾਲ ਇਤਿਹਾਸ ਵਿੱਚ ਹੈ ਬਾਬਾ ਬੰਦਾ ਬਹਾਦਰ ਦੀ। ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਵੀ ਇਹੀ ਸਮੱਸਿਆ ਸੀ ਜਿਹੜੀ ਅਨੰਦਪੁਰ ਸਮੱਸਿਆ ਸੀ।
ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਬਾਬਾ ਬੰਦਾ ਬਹਾਦਰ ਨੂੰ, ਸਾਥੀਆਂ ਨੂੰ ਫਰੁਖਸ਼ੀਅਰ ਬਾਦਸ਼ਾਹ ਦੀ ਫੌਜ ਨੇ ਘੇਰਾ ਪਾਇਆ, ਮੋਰਚਾਬੰਦੀ ਕੀਤੀ। 6-7 ਮਹੀਨੇ ਦਾ ਸਮਾਂ ਹੋ ਗਿਆ। ਬਾਬਾ ਬੰਦਾ ਬਹਾਦਰ ਤੇ ਨਹੀਂ ਸੀ ਚਾਹੁੰਦਾ ਗੜ੍ਹੀ ਖਾਲੀ ਕਰਨੀ, ਪਰ ਉਹਦੀ ਫੌਜ ਵਿੱਚ ਫੁੱਟ ਪੈ ਰਹੀ ਸੀ, ਧੜੇਬਾਜ਼ੀ ਹੋ ਰਹੀ ਸੀ। ਇਸ ਕਰਕੇ ਉਹਨੇ ਸਾਰਿਆਂ ਨਾਲ ਸਹਿਮਤ ਹੋ ਕੇ ਉਹਨੇ ਵੀ ਗੁਰਦਾਸ ਨੰਗਲ ਦੀ ਗੜ੍ਹੀ ਚੋਂ ਬਾਹਰ ਆਉਣ ਦਾ ਫੈਸਲਾ ਕਰ ਲਿਆ। ਤੇ ਜਿੱਥੋਂ 700 ਦੇ ਕਰੀਬ ਉਸ ਸਾਥੀ ਨੂੰ ਗ੍ਰਿਫਤਾਰ ਕੀਤਾ ਗਿਆ, ਬਾਬਾ ਬੰਦਾ ਬਹਾਦਰ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਹੈ ਭੁੱਖ ਦਾ ਦੁੱਖ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ, ਹਰ ਸਿਮਰਤ ਬਿਨਸੈ ਸਭ ਦੁੱਖ। ਜਿਨ੍ਹਾਂ ਨੂੰ ਆਤਮਿਕ ਰਸ ਆ ਜਾਂਦਾ ਨਾ, ਉਹਨਾਂ ਨੂੰ ਇਹ ਦੁੱਖ ਵੀ ਨਹੀਂ ਲੱਗਦਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਇਹ ਕੋਈ ਦੁੱਖ ਨਹੀਂ ਸੀ, ਉਹਨਾਂ ਦੇ ਪਰਿਵਾਰ ਨੂੰ ਇਹ ਕੋਈ ਦੁੱਖ ਨਹੀਂ ਸੀ, ਬਾਬੇ ਬੰਦਾ ਬਹਾਦਰ ਨੂੰ ਵੀ ਇਹ ਕੋਈ ਦੁੱਖ ਨਹੀਂ ਸੀ। ਪਰ ਸਾਰੇ ਹੁਣ ਇੱਕੋ ਜਿਹੀ ਅਵਸਥਾ ਵਾਲੇ ਤਾਂ ਨਹੀਂ ਨਾ ਹੁੰਦੇ, ਵਿੱਚ ਕੱਚੇ ਪਿੱਲੇ ਵੀ ਹੁੰਦੇ ਐ, ਭੇਖੀ ਵੀ ਹੁੰਦੇ ਐ, ਕੁਝ CID ਵਾਲੇ ਵੀ ਰਲੇ ਹੁੰਦੇ ਐ, ਕੁਝ ਫੁੱਟ ਪਾਉਣ ਵਾਸਤੇ ਵੀ ਰਲੇ ਹੁੰਦੇ ਐ। ਇਸ ਵਾਸਤੇ ਭੁੱਖ ਦੇ ਦੁੱਖ ਦੇ ਸਤਾਏ ਹੋਏ ਫਿਰ ਉਹ ਕਿਲ੍ਹਿਆਂ ਤੋਂ ਬਾਹਰ ਆਉਂਦੇ ਨੇ। ਮਹਾਰਾਣਾ ਪ੍ਰਤਾਪ ਦੇ ਜੀਵਨ ਵਿੱਚ ਵੀ ਇੱਕ ਐਸੀ ਕਥਾ ਹੈ। ਅਕਬਰ ਦੀਆਂ ਬਾਦਸ਼ਾਹ ਦੀਆਂ ਫੌਜਾਂ ਦੇ ਹਵਾਲੇ ਉਹਨੇ ਆਪਣੇ ਆਪ ਨੂੰ ਭੁੱਖ ਦੇ ਦੁੱਖ ਕਰਕੇ ਹੀ ਕਰ ਦਿੱਤਾ ਸੀ। ਕਥਾ ਲੰਮੀ ਹੈ। ਇਸ ਵਾਸਤੇ ਜੇ ਕਿਤੇ ਸਿਮਰਨ ਭਜਨ ਦੀ ਕਮਾਈ ਵੀ ਨਾਲ ਕੀਤੀ ਹੁੰਦੀ ਤਾਂ ਫਿਰ ਇਹ ਦੁੱਖ ਵੀ ਤੰਗ ਨਹੀਂ ਕਰਦਾ। ਰਹਾਉ। ਕੋਟ ਜਨਮ ਕੇ ਕਿਲਬਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਕਰੋੜਾਂ ਜਨਮਾਂ ਦੇ ਪਾਪ ਸਿਮਰਨ ਦਾ ਸਦਕਾ ਨਾਸ ਹੋ ਜਾਂਦੇ ਨੇ, ਤਨ ਤੇ ਮਨ ਪਵਿੱਤਰ ਤੇ ਸੁਖੀ ਹੋ ਜਾਂਦਾ ਹੈ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ।
ਫਿਰ ਉਹ ਵਾਹਿਗੁਰੂ ਦੇ ਨਿਰਗੁਣ ਸਰੂਪ ਨੂੰ ਵੇਖ ਕੇ, ਦਰਸ਼ਨ ਕਰਕੇ ਆਪਣੇ ਅੰਤਰ ਆਤਮਾ ਉਹਨਾਂ ਦੀਆਂ ਆਸਾਂ ਸਭ ਪੂਰੀਆਂ ਹੋ ਜਾਂਦੀਆਂ ਤੇ ਜਨਮਾਂ ਜਨਮਾਂਤਰਾਂ ਦੀ ਭੁੱਖ ਵਿਛੋੜੇ ਦੀ ਇਹ ਦੂਰ ਹੋ ਜਾਂਦੀ ਹੈ। ਚਾਰ ਪਦਾਰਥ ਅਸ਼ਟ ਮਹਾਸਿੱਧ, ਚਾਰੇ ਪਦਾਰਥ ਧਰਮ, ਅਰਥ, ਕਾਮ ਤੇ ਮੋਖ, ਤੇ ਅਸ਼ਟ ਅੱਠ ਮਹਾਸਿੱਧ ਵੱਡੀਆਂ ਸਿੱਧੀਆਂ, ਅਣਮਾ, ਗਰਮਾ, ਲਗਮਾ, ਮਹਿਮਾ, ਇਹ ਅੱਠ ਵੱਡੀਆਂ ਸਿੱਧੀਆਂ ਨੇ। ਵੈਸੇ 18 ਸਿੱਧੀਆਂ ਦਾ ਵੀ ਜ਼ਿਕਰ ਆਉਂਦਾ ਹੈ। ਸਭ ਨਿਧਾਨ 10 ਅਸ਼ਟ, 10 ਤੇ 8 18, 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਤੋ ਪਰ ਇੱਥੇ ਅਸ਼ਟ ਮਹਾਸਿੱਧ। ਕਾਮ ਧੇਨ ਪਾਰ ਜਾਤ ਹਰ ਹਰ ਰੁੱਖ। ਕਾਮ ਧੇਨ ਇੱਕ ਪੁਰਾਣਿਕ ਵੈਦਿਕ ਮਤ ਵਿੱਚ ਗਊ ਦਾ ਨਾਮ ਹੈ। ਕਹਿੰਦੇ ਇਹ ਕਾਮਨਾ ਪੂਰੀਆਂ ਕਰਦੀ ਹੈ। ਪਾਰਜਾਤ ਇੱਕ ਦਰਖਤ ਦਾ ਨਾਮ ਹੈ, ਜਿਹੜਾ ਕਹਿੰਦੇ ਦੇਵਤਿਆਂ ਦੇ ਕੋਲ ਹੈ ਤੇ ਇਹਦੀ ਸੇਵਾ ਕਰਨ ਨਾਲ, ਸੰਗਤ ਕਰਨ ਨਾਲ ਕਾਮਨਾ ਪੂਰੀ ਹੁੰਦੀ ਹੈ। ਪਰ ਗੁਰੂ ਘਰ ਵਿੱਚ ਕਿਸੇ ਗਊ ਦੀ, ਦਰਖਤ ਦੀ ਪੂਜਾ ਨਹੀਂ ਕੀਤੀ ਜਾਂਦੀ। ਇੱਥੇ ਕੀ ਹੈ ਜੀ? ਇੱਥੇ ਕਾਮ ਧੇਨ ਹਰ ਹਰ ਗੁਣ ਗਾਮ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਇੱਥੇ ਪਾਰਜਾਤ ਕੀ ਹੈ ਜੀ? ਪਾਰਜਾਤ ਇਹ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ। ਵਾਹਿਗੁਰੂ ਦਾ ਸਿਮਰਨ ਹੀ ਪਾਰਜਾਤ ਹੈ, ਵਾਹਿਗੁਰੂ ਦੀ ਭਗਤੀ ਹੀ ਕਾਮ ਧੇਨ ਹੈ। ਹਰ ਹਰ ਰੁੱਖ, ਇਹੀ ਰੁੱਖ ਹੈ ਪਾਰਜਾਤ, ਇਹੀ ਕਲਪਤਰ ਰੁੱਖ ਹੈ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਪੰਜਵੇਂ ਗੁਰੂ ਨਾਨਕ ਸ਼ਬਦ ਦੇ ਆਖਰੀ ਬੰਦ ਵਿੱਚ ਫਰਮਾਉਂਦੇ ਨੇ ਕਿ ਭਾਈ ਜਿਨ੍ਹਾਂ ਨੇ ਸੁਖ ਸਾਗਰ ਵਾਹਿਗੁਰੂ ਦੀ ਸ਼ਰਨ ਪਕੜੀ ਹੈ, ਉਹ ਫਿਰ ਕਦੇ ਜਨਮ ਮਰਨ ਦੇ ਦੁੱਖ ਵਿੱਚ ਤੇ ਗਰਭ ਨਾ ਧੁੱਖ, ਸੰਕਟ ਜੋਨ ਵਿੱਚ, ਗਰਭ ਜੋਨ ਵਿੱਚ ਉਹ ਕਦੇ ਨਹੀਂ ਆਉਂਦੇ। ਭੱਟ ਜੀ ਲਿਖਦੇ ਨੇ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਗੁਰੂ ਅਰਜਨ ਸਾਹਿਬ ਲਿਖਦੇ ਨੇ ਕਿ ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਫਿਰ ਉਹ ਆਵਾਗੌਣ ਵਿੱਚ, ਜਨਮ ਮਰਨ ਵਿੱਚ ਨਹੀਂ ਪੈਂਦੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਕਰੋ ਗੁਰੂ ਫਤਿਹ ਸਾਂਝੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।